Akali Dal ਨੇ ਦੁਬਾਰਾ ਸੁਖਬੀਰ ਸਿੰਘ ਅ, ਬਾਦਲ ਨੂੰ ਪ੍ਰਧਾਨ ਚੁਣ ਲਿਆ ਹੈ, ਤਾਂ ਕਿਸ ਤਰ੍ਹਾਂ ਦੇਖਦੇ ਹੋ ਜੀ ਇਸ ਸਾਰੇ ਨੂੰ?
ਤੇ ਬਾਦਲ ਤੇ ਪਹਿਲਾਂ ਵੀ ਪ੍ਰਧਾਨ ਸੀਗੇ ਜੀ, ਰੱਖਿਆ ਨਹੀਂ ਕਦੀ, ਉਹ ਲਗਾਤਾਰ ਹੀ ਪ੍ਰਧਾਨ ਬਣਿਆ ਰਿਹਾ।
ਜੀ।
ਮਰਿਆਦਾ ਦਾ ਘਾਣ ਹੋ ਗਿਆ, ਸਿਧਾਂਤਾਂ ਦੇ ਬਹੁਤ ਵੱਡੇ ਅਵਗਿਆ ਹੋਈ ਹੈ, ਸ੍ਰੀ ਅਕਾਲ ਤਖਤ ਸਾਹਿਬ ਤੋਂ ਭਗੌੜੇ ਹੋ ਗਏ ਹੈ।
ਜੀ। ਜੀ।
ਹੁਣ ਇਹ ਹੈ ਕਿ ਇੰਨਾ ਕੁ ਹੋ ਗਿਆ ਕਿ ਉਹ ਸ੍ਰੀ ਅਕਾਲ ਤਖਤ ਸਾਹਿਬ ਦੇ ਭਗੌੜੇ ਦਲ ਦਾ ਪ੍ਰਧਾਨ ਬਣ ਗਿਆ। ਪਹਿਲਾਂ ਉਹ Akali Dal ਦਾ ਪ੍ਰਧਾਨ ਸੀ,
ਜੀ ਜੀ।
ਪਰ ਇਹਨਾਂ ਨੇ ਇੱਕ ਮਹੀਨੇ ਦੇ ਵਿੱਚ ਹੀ ਸਾਰਾ ਉਲੰਘਣਾ ਕਰਕੇ ਭਗੌੜੇ ਹੋ ਕੇ ਆਪਣੀ ਮਰਜ਼ੀ ਨਾਲ ਚੋਣ ਕਰਕੇ ਕਾਪੀਆਂ ਛਪਾ ਕੇ ਵੰਡ ਦਿੱਤੀਆਂ, ਪਰ ਭਰਤੀ ਨਹੀਂ ਕੋਈ ਵੀ ਕੀਤੀ।
ਜੀ। ਜੀ।
ਜਿਹੜੇ ਡੈਲੀਗੇਟ ਬਣੇ ਆ ਸਿਰਫ ਉੱਦਾਂ ਹੀ ਨਾਂ ਲਿਖ ਲਏ ਇਹਨਾਂ ਨੇ ਵੀ ਉਹ ਪੁਰਾਣਾ ਜੱਟ ਯੂਥ ਦਾ ਹੈ, ਉਹ Akali Dal ਦਾ ਦੂਜਾ ਪੁਰਾਣਾ ਵਰਕਰ ਹੈ, ਇਹ ਨਾਂ ਲਿਖ ਲਏ ਆ, ਭਰਤੀ ਕਿਤੇ ਨਹੀਂ ਹੋਈ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਸੋ ਇਸ ਕਰਕੇ ਉਹੀ ਜਿਹੜੇ ਚਮਚੇ ਨਾਲ ਲਈ ਫਿਰਦੇ ਆ, ਚੇਲੇ ਚਮਚੇ ਨਾਲ ਲਈ ਫਿਰਦੇ, ਉਹਨਾਂ ਨੂੰ ਇਹਨਾਂ ਡੈਲੀਗੇਟ ਬਣਾ ਕੇ ਤੇ ਚੋਣ ਕਰ ਲਈ ਹੈ।
ਠੀਕ ਹੈ ਜੀ।
ਬਾਕੀ ਕੋਈ ਗੱਲ ਨਹੀਂ, ਉਹਨਾਂ ਦਾ ਪ੍ਰਧਾਨ ਤੇ ਉਹ ਪਹਿਲਾਂ ਹੀ ਸੀਗਾ।
ਜੀ ਜੀ। ਸਾਡੇ ਨਾਲ ਸੀਨੀਅਰ ਅਕਾਲੀ ਲੀਡਰ Bibi Jagir Kaur ਜੀ ਜੁੜੇ ਹੋਏ ਨੇ, ਆਓ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਬੀਬੀ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੀਬੀ ਜੀ, ਅੱਜ ਡੈਲੀਗੇਟ ਮੀਟਿੰਗ ਹੋਈ ਹੈ ਜੀ, ਉਹਦੇ ਵਿੱਚ Akali Dal ਨੇ ਦੁਬਾਰਾ ਸੁਖਬੀਰ ਸਿੰਘ ਅ, ਬਾਦਲ ਨੂੰ ਪ੍ਰਧਾਨ ਚੁਣ ਲਿਆ ਹੈ, ਤਾਂ ਕਿਸ ਤਰ੍ਹਾਂ ਦੇਖਦੇ ਹੋ ਜੀ ਇਸ ਸਾਰੇ ਨੂੰ?
ਤੇ ਬਾਦਲ ਤੇ ਪਹਿਲਾਂ ਵੀ ਪ੍ਰਧਾਨ ਸੀਗੇ ਜੀ, ਰੱਖਿਆ ਹੀ ਨਹੀਂ ਕਦੀ, ਉਹ ਲਗਾਤਾਰ ਹੀ ਪ੍ਰਧਾਨ ਬਣਿਆ ਰਿਹਾ।
ਜੀ।
ਉਹ ਸਤਾਰਾਂ ਵਿੱਚ ਵੀ ਸੀ, ਪੰਦਰਾਂ ਵਿੱਚ ਵੀ ਸੀ, ਉੱਨੀ ਚ ਵੀ ਸੀ, ਇੱਕੀ ਚ, ਚੌਵੀ ਚ।
ਜੀ। ਜੀ।
ਗੱਲ ਤੇ ਪ੍ਰਧਾਨਗੀ ਦੀ ਨਹੀਂ ਹੈ, ਗੱਲ ਤੇ ਪਾਰਟੀ ਦੀ ਲੋਕਾਂ ਦੇ ਵਿੱਚ ਹੀ ਰਹਿ ਗਿਆ ਉਸ ਗੱਲ ਦੀ ਹੈ।
ਜੀ। ਜੀ ਜੀ। ਬਿਲਕੁਲ ਜੀ।
ਇਸ ਕਰਕੇ ਜੋ ਕੁਝ ਪਿੱਛੇ ਹੋਇਆ ਉਦੋਂ ਇਹ ਪ੍ਰਧਾਨ ਹੀ ਸੀਗੇ।
ਜੀ ਜੀ।
ਉਹ ਅੱਗੇ ਉਸ ਤੋਂ ਬਾਅਦ ਵੀ ਬਹੁਤ ਵੱਡੀਆਂ ਗਲਤੀਆਂ ਹੋ ਗਈਆਂ, ਬਹੁਤ ਵੱਡੀ ਮਰਿਆਦਾ ਦਾ ਘਾਣ ਹੋ ਗਿਆ, ਸਿਧਾਂਤਾਂ ਦੇ ਬਹੁਤ ਵੱਡੇ ਅਵਗਿਆ ਹੋਈ ਹੈ, ਸ੍ਰੀ ਅਕਾਲ ਤਖਤ ਸਾਹਿਬ ਤੋਂ ਭਗੌੜੇ ਹੋ ਗਏ ਹੈ।
ਜੀ। ਜੀ।
ਹੁਣ ਇਹ ਹੈ ਕਿ ਇੰਨਾ ਕੁ ਨਿਤਾਰਾ ਹੋ ਗਿਆ ਕਿ ਉਹ ਸ੍ਰੀ ਅਕਾਲ ਤਖਤ ਸਾਹਿਬ ਦੇ ਭਗੌੜੇ ਦਲ ਦਾ ਪ੍ਰਧਾਨ ਬਣ ਗਿਆ। ਪਹਿਲਾਂ ਉਹ Akali Dal ਦਾ ਪ੍ਰਧਾਨ ਸੀ।
ਜੀ ਜੀ। ਕਿਉਂਕਿ ਬੀਬੀ ਜੀ, ਆਪਾਂ ਦੇਖਦੇ ਹਾਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਦੀ ਸਿੱਧੀ ਸਿੱਧੀ ਉਲੰਘਣਾ ਹੈ, ਕਿਉਂਕਿ ਜਦੋਂ ਦਸੰਬਰ ਦੋ ਨੂੰ ਹੁਕਮਨਾਮੇ ਹੋਏ ਸਨ, ਉਦੋਂ ਇਹ ਗੱਲ ਅ, ਸਿੱਧੇ ਤੌਰ ਤੇ ਕਹੀ ਗਈ ਸੀ ਕਿ ਨਵੀਂ ਜੋ ਲੀਡਰਸ਼ਿਪ ਦੀ ਲੋੜ ਹੈ ਤੇ ਜਿਹੜੇ ਪੁਰਾਣੇ ਲੀਡਰ ਆ ਉਹਨਾਂ ਨੂੰ ਸਾਰਿਆਂ ਨੂੰ ਰਿਜ਼ਾਈਨ ਕਰ ਦੇਣਾ ਚਾਹੀਦਾ, ਲੇਕਿਨ ਆਪਾਂ ਦੇਖ ਰਹੇ ਹਾਂ ਫਿਰ ਤੋਂ ਦੁਬਾਰਾ ਪ੍ਰਧਾਨ ਇਹ ਬਣੇ।
ਇਹ ਦੇਖੋ, ਗੱਲ ਇਸ ਤਰ੍ਹਾਂ ਸੀ, ਉਦੋਂ ਇਹ ਕਿਹਾ ਗਿਆ ਸੀ ਵੀ ਹਾਇਰ ਲੀਡਰਸ਼ਿਪ ਮਤਲਬ ਨੈਤਿਕਤਾ ਦੇ ਆਧਾਰ ਤੇ ਇਹ ਅਗਵਾਈ ਨਹੀਂ ਕਰ ਸਕਦੇ।
ਬਿਲਕੁਲ ਜੀ।
ਠੀਕ ਹੈ ਜੀ। ਤੇ ਇਹਨਾਂ ਨੂੰ ਕਿਹਾ ਸੀਗਾ ਕਿ ਤੁਸੀਂ ਨੈਤਿਕਤਾ ਦੇ ਆਧਾਰ ਤੇ ਹੁਣ ਅਗਵਾਈ ਸਕਦੇ, ਜਿਨ੍ਹਾਂ ਨੇ ਅਸਤੀਫੇ ਦਿੱਤੇ ਆ ਉਹ ਵੀ ਅਸਤੀਫੇ ਪ੍ਰਵਾਨ ਕਰ ਲਏ ਜਾਣ, ਨਵੇਂ ਸਿਰੋਂ ਸਫਬੰਦੀ ਕੀਤੀ ਜਾਵੇ, ਨਵੇਂ ਸਿਰੋਂ ਡੈਲੀਗੇਟ ਬਣਾਏ ਜਾਣ, ਨਵੇਂ ਸਿਰੋਂ ਪਾਰਟੀ ਜਿਹੜੀ ਹੈ ਪੁਨਰ ਸੁਰਜੀਤ ਕੀਤੀ ਜਾਵੇ।
ਜੀ। ਜੀ।
ਫਿਰ ਛੇ ਮਹੀਨੇ ਦੇ ਅੰਦਰ ਅੰਦਰ ਪਾਰਟੀ ਦਾ ਜਿਹੜਾ ਸਾਰਾ ਢਾਂਚਾ ਉਹ ਤਿਆਰ ਕਰਕੇ ਪ੍ਰਧਾਨ ਦੀ ਚੋਣ ਕੀਤੀ ਜਾਵੇ।
ਜੀ। ਜੀ। ਜੀ ਜੀ।
ਪਰ ਇਹਨਾਂ ਨੇ ਇੱਕ ਮਹੀਨੇ ਦੇ ਵਿੱਚ ਹੀ ਸਾਰਾ ਉਲੰਘਣਾ ਕਰਕੇ ਭਗੌੜੇ ਹੋ ਕੇ ਆਪਣੀ ਮਰਜ਼ੀ ਨਾਲ ਚੋਣ ਕਰਕੇ ਕਾਪੀਆਂ ਛਪਾ ਕੇ ਵੰਡ ਦਿੱਤੀਆਂ, ਪਰ ਭਰਤੀ ਨਹੀਂ ਕੋਈ ਵੀ ਕੀਤੀ।
ਜੀ। ਜੀ।
ਜਿਹੜੇ ਡੈਲੀਗੇਟ ਬਣੇ ਆ, ਸਿਰਫ ਉੱਦਾਂ ਹੀ ਨਾਂ ਲਿਖ ਲਏ ਇਹਨਾਂ ਨੇ ਵੀ ਉਹ ਪੁਰਾਣਾ ਜੰਗ ਯੂਥ ਦਾ ਹੈ, ਉਹ Akali Dal ਦਾ ਦੂਜਾ ਪੁਰਾਣਾ ਵਰਕਰ ਹੈ, ਇਹ ਨਾਂ ਲਿਖ ਲਏ ਆ, ਭਰਤੀ ਕਿਤੇ ਨਹੀਂ ਹੋਈ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਸੋ ਇਸ ਕਰਕੇ ਉਹੀ ਜਿਹੜੇ ਚਮਚੇ ਨਾਲ ਲਈ ਫਿਰਦੇ ਆ, ਚੇਲੇ ਚਪਟੇ ਨਾਲ ਲਈ ਫਿਰਦੇ, ਉਹਨਾਂ ਨੂੰ ਇਹਨਾਂ ਡੈਲੀਗੇਟ ਬਣਾ ਕੇ ਤੇ ਚੋਣ ਕਰ ਲਈ ਹੈ।
ਠੀਕ ਹੈ ਜੀ।
ਬਾਕੀ ਕੋਈ ਗੱਲ ਨਹੀਂ, ਉਹਨਾਂ ਦਾ ਪ੍ਰਧਾਨ ਤੇ ਪਹਿਲਾਂ ਹੀ ਸੀਗਾ।
ਜੀ ਜੀ।
ਹੁਣ Akali Dal ਜਿਹੜਾ ਬਣਨਾ ਹੈ, ਉੱਨੀ ਸੌ ਵੀਹ ਵਾਲਾ ਪੁਨਰ ਸੁਰਜੀਤ ਹੋਣੀ ਹੈ, ਉਹ ਹੁਣ ਹੋ ਰਿਹਾ ਜਿਹੜੀ ਅਸੀਂ ਭਰਤੀ ਕਰ ਰਹੇ ਹਾਂ।
ਕਿਉਂਕਿ ਜੀ। ਜੀ।
ਉਹਦੇ ਚੋਂ ਅਸੀਂ ਪੁਨਰ ਸੁਰਜੀਤ ਕਰਾਂਗੇ, ਡੈਮੋਕ੍ਰੈਟਿਕ ਵੇ ਦੇ ਨਾਲ ਸਾਡੇ ਡੈਲੀਗੇਟ ਇਕੱਠੇ ਹੋਣਗੇ, ਥੱਲੇ ਤੋਂ ਜਾਏਗੀ ਤੱਕ, ਥੱਲੇ ਤੋਂ ਪਹਿਲਾਂ ਸਰਕਲ ਪ੍ਰਧਾਨ ਚੁਣੇ ਜਾਣਗੇ, ਪ੍ਰਧਾਨ ਚੁਣੇ ਜਾਣਗੇ, ਡੈਲੀਗੇਟ ਚੁਣੇ ਜਾਣਗੇ ਤੇ ਫਿਰ ਜਾ ਕੇ ਕਿਤੇ ਭਰਤੀ ਹੋਏਗੀ, ਪ੍ਰਧਾਨ ਬਣੇਗਾ।
ਠੀਕ ਹੈ ਜੀ। ਠੀਕ ਹੈ ਜੀ, ਠੀਕ ਹੈ। ਠੀਕ ਹੈ ਜੀ। ਬੀਬੀ ਜੀ, ਆਪਾਂ ਅੱਜ ਦੀ ਭਰਤੀ ਦੀ ਹੀ ਗੱਲ ਕਰਦੇ ਹਾਂ ਤੇ ਉਹਦੇ ਵਿੱਚ ਆਪਾਂ ਦੇਖਦੇ ਹਾਂ ਕਿ ਜੋ SGPC ਦੇ ਪ੍ਰਧਾਨ ਦੀ ਭੂਮਿਕਾ ਹੀ ਬੜੀ ਮਹੱਤਵਪੂਰਨ ਹੁੰਦੀ ਹੈ, ਲੇਕਿਨ ਆਪਾਂ ਦੇਖਿਆ ਹਰਜਿੰਦਰ ਸਿੰਘ ਧਾਮੀ ਜੀ ਅੱਜ ਇਸ ਦੇ ਵਿੱਚ ਐਬਸੈਂਟ ਰਹੇ ਨੇ, ਮਿਸਿੰਗ ਰਹੇ ਨੇ।
ਐਕਚੁਅਲੀ ਧਾਮੀ ਸ਼ੁਰੂ ਤੋਂ ਗੁਲਾਮ ਰਹਿ ਕੇ ਕੰਮ ਕੀਤਾ ਜੀ, ਉਹ ਵੀ ਹੈ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸ਼੍ਰੀ ਅਕਾਲ ਤਖਤ, ਸ਼੍ਰੋਮਣੀ ਗੁਰਦੁਆਰਾ ਸਿਧਾਂਤਾਂ ਦੀ, ਮਰਿਆਦਾ ਦੀ, ਸ਼੍ਰੀ ਅਕਾਲ ਤਖਤ ਦੀ ਸਰਵਉੱਚਤਾ ਦੀ ਜਾਂ ਸਾਰੇ ਪ੍ਰਬੰਧ ਦੀ, ਤੇ ਉਹ ਪ੍ਰਬੰਧ ਵਿੱਚ ਜਦੋਂ ਕਮੀਆਂ ਆ ਰਹੀਆਂ ਨੇ, ਜਦੋਂ ਉਹਨੂੰ ਠੇਸ ਪਹੁੰਚ ਰਹੀ ਹੈ ਤੇ ਧਾਮੀ ਪ੍ਰਧਾਨ ਹੈ, ਉਹ ਅੰਦਰੋਂ ਤੇ ਮਹਿਸੂਸ ਕਰਦਾ ਹੋਏਗਾ, ਪਰ ਕਿਉਂਕਿ ਉਹਨਾਂ ਦਾ ਗੁਲਾਮ ਬਣ ਕੇ ਉਹਨਾਂ ਨੇ ਪ੍ਰਧਾਨਗੀ ਦਿੱਤੀ ਹੋਈ ਹੈ, ਉਹ ਸਾਲ ਗਿਣ ਰਹੇ ਆ, ਸਾਲ ਵੀ ਕਿੰਨੇ ਸਾਲ ਮੈਂ ਪ੍ਰਧਾਨ ਰਿਹਾ, ਰਿਕਾਰਡ ਬਣਾਵਾਂ, ਸਾਲ ਤੋਂ ਬਾਅਦ ਮੈਂ ਪ੍ਰਧਾਨ ਇੰਨੇ ਸਾਲ ਰਿਹਾ ਸੀਗਾ, ਬਸ ਉਹ ਵੀ ਆਪਣਾ ਰਿਕਾਰਡ ਬਣਾ ਰਿਹਾ।
ਜੀ। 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 ਜੀ।
ਉਹ ਸੱਚ ਦੀ ਆਵਾਜ਼ ਉਠਾਉਣ ਤੋਂ ਵੀ ਔਖਾ ਹੋ ਗਿਆ ਕਿ ਉਹ ਅੱਜ ਇੱਥੇ ਹਾਜ਼ਰ ਨਹੀਂ ਹੋਇਆ।
ਠੀਕ ਹੈ ਜੀ। ਠੀਕ ਹੈ ਜੀ।
ਚਾਹੀਦਾ ਤੇ ਇਹ ਸੀ ਕਹਿਣਾ ਕਿ ਤੁਸੀਂ ਤੇ ਅਕਾਲ ਤਖਤ ਦੇ ਭਗੌੜੇ ਹੋ, ਤੁਸੀਂ ਸਾਡੇ ਕੋਲ ਡਾਕਟਰ ਦੀ ਚੋਣ ਕਰੋ, ਇੱਥੇ ਨਹੀਂ ਕਰ ਸਕਦੇ।
ਬਿਲਕੁਲ ਜੀ।
ਕਿਹਾ ਜੋ
ਜੀ। ਬੀ ਜੀ ਜੀ।
ਅੱਜ ਮੇਰੇ ਗਹਿਰੇ ਦਰਸ਼ਨ ਹੋਏ ਹੈ,
ਤੇ ਬੀਬੀ ਜੀ, ਜੋ ਆਪਣੇ ਹੁਕਮਨਾਮੇ ਦੇ ਅਨੁਸਾਰ ਹੀ ਸੱਤ ਮੈਂਬਰੀ ਕਮੇਟੀ ਬਣਾਈ ਗਈ, ਲੇਕਿਨ ਪੰਜ ਮੈਂਬਰੀ ਕਮੇਟੀ ਵੱਲੋਂ ਭਰਤੀ ਕੀਤੀ ਜਾ ਰਹੀ ਹੈ, ਭਰਤੀ ਵੀ ਜਾਰੀ ਹੈ, ਤੇ ਹੁਣ ਉਸ ਦੇ ਸੰਬੰਧ ਵਿੱਚ ਕੀ ਹੈ ਜੀ, ਕਿਸ ਤਰ੍ਹਾਂ ਅੱਗੇ ਚੋਣ ਰਹੇਗੀ, ਸਾਰਾ ਜੋ ਪ੍ਰਤੀਕਿਰਿਆ ਰਹੇਗੀ ਜੀ?
ਬਹੁਤ ਵਧੀਆ ਭਰਤੀ ਚੱਲ ਰਹੀ ਹੈ।
ਜੀ।
ਉਹ ਆ ਰਹੇ ਲੋਕ ਵਰਕਰ ਕੀ ਆਮ ਲੋਕ ਵੀ ਆ ਰਹੇ ਹੈ, ਜਿਹੜੇ ਘਰਾਂ 'ਚ ਬਹਿ ਗਏ ਸੀ ਨਾ ਨਿਰਾਸ਼ ਹੋ ਕੇ, ਉਹ ਫੈਡ ਅਪ ਹੋ ਕੇ ਸੁਖਬੀਰ ਸਿੰਘ ਦੀ ਇਹ ਕਾਰਵਾਈ, ਉਹ ਵੀ ਵਾਪਸ ਆ ਰਹੇ ਹੈ।
ਠੀਕ ਹੈ ਜੀ।
ਔਰ ਉਹ ਡਰਦੇ ਹੈ ਕਿਤੇ ਚਲੇ ਨਾ ਜਾਏ ਜਾਂ ਉਹਨੂੰ ਲੈਣ ਆਏ, ਸਾਨੂੰ ਵਾਰ-ਵਾਰ ਸੁਚੇਤ ਕਰਦੇ ਵੀ ਤੁਸੀਂ ਨਾ ਕਿਤੇ ਚੱਲ ਜਿਓ, ਅਸੀਂ ਤੁਹਾਡੇ ਨਾਲ ਸਾਰੇ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਸੋ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਜੋ ਹੁਕਮ ਹੋਇਆ ਸੀ ਛੇ ਮਹੀਨੇ ਦੇ ਵਿੱਚ।
ਠੀਕ ਹੈ। ਤੇ ਬੀਬੀ ਜੀ, ਜਿੱਦਾਂ ਹੁਣ Akali Dal ਨੇ ਤਾਂ ਕਹਿ ਲਓ ਇਹ ਕਿਹਾ ਕਿ ਬਾਦਲ ਧੜੇ ਨੇ ਕਿ ਬਾਦਲ ਸੁਖਬੀਰ ਸਿੰਘ ਬਾਦਲ ਨੂੰ ਪ੍ਰਧਾਨ ਬਣਾ ਲਿਆ, ਕੀ ਹੁਣ ਜੋ ਆਪਣੇ ਪੰਜ ਮੈਂਬਰੀ ਕਮੇਟੀ ਦੇ ਭਰਤੀ ਚੱਲੇ ਕਿ ਇਹ ਦੇਖ ਸਕਦੇ ਕਿ ਨਵੀਂ ਪਾਰਟੀ ਹੁਣ ਉੱਭਰ ਕੇ ਆਵੇਗੀ ਜੀ?
ਜੀ ਜੀ ਨਹੀਂ, ਨਵੀਂ ਨਹੀਂ ਆਏਗੀ, ਉੱਨੀ ਸੌ ਵੀਹ ਵਾਲਾ Akali Dal ਮੁੜ ਹੋਏਗਾ।
ਠੀਕ ਹੈ ਜੀ।
Akali Dal ਤੋਂ ਵੱਖਰੇ ਹੋ ਗਏ ਹੈ, ਇਹਨਾਂ ਦਾ ਵੱਖਰਾ ਧੜਾ ਬਣਾ ਲਿਆ ਬਾਦਲ ਦਾ ਜੋ ਉੱਨੀ ਸੌ ਵੀਹ ਚ ਬਣਿਆ ਸੀ, ਉਹਦੀ ਪੁਨਰ ਸੁਰਜੀਤੀ ਅਸੀਂ ਕਰ ਰਹੇ ਹਾਂ।
ਠੀਕ ਹੈ ਜੀ। ਜੀ। ਠੀਕ ਹੈ ਜੀ। ਕਿਉਂਕਿ ਹੁਕਮਨਾਮੇ ਜੋ ਹੋਏ ਸਨ, ਆਪਾਂ ਦੇਖਿਆ ਕਿ ਨਵੇਂ Jathedar ਸਾਹਿਬ ਕੁਲਦੀਪ ਸਿੰਘ ਗੜਗੱਜ ਨੂੰ ਤਾਂ ਲਗਾ ਦਿੱਤਾ ਗਿਆ ਸੀ, ਲੇਕਿਨ ਉਹਨਾਂ ਨੇ ਜਦੋਂ ਲੱਗਿਆ ਸੀ, ਕਿਹਾ ਗਿਆ ਸੀ ਕਿ ਮੈਂ ਇੱਕ ਪਰਿਵਾਰ ਦਾ Jathedar ਨਹੀਂ ਆ, ਮੈਂ ਪੰਥ ਦਾ Jathedar ਹੋਵਾਂਗਾ, ਲੇਕਿਨ ਪਿਛਲੇ ਸਮੇਂ ਵਿੱਚ ਵੀ ਉਹਨਾਂ ਵੱਲੋਂ ਕੋਈ ਇੱਦਾਂ ਦਾ ਇਨੀਸ਼ੀਏਟਿਵ ਤਾਂ ਲਿਆ ਨਹੀਂ ਗਿਆ। ਖਾਸ ਕਰਕੇ ਜੇ ਅੱਜ ਦੀ ਵੀ ਗੱਲ ਕਰਦੇ ਹਾਂ ਤੇ ਨਵੇਂ ਪ੍ਰਧਾਨ ਲਗਾ ਦਿੱਤੇ ਗਏ, ਲੇਕਿਨ ਇਹ ਦੋ ਦਸੰਬਰ ਦੇ ਹੁਕਮਨਾਮਿਆਂ ਦੇ ਉਲਟ ਹੀ ਹੈ। ਕੀ ਉਹਨਾਂ ਵੱਲੋਂ ਵੀ ਕੋਈ ਕਾਰਵਾਈ ਨਹੀਂ ਕਰਨੀ ਚਾਹੀਦੀ ਹੈ ਜੀ?
ਅਜੇ ਤੇ ਦੇਖਿਆ ਜਾਵੇ ਤੇ ਉਹ ਮਰਿਆਦਾ ਦੇ ਅਨੁਸਾਰ ਤਖਤ ਦਾ Jathedar ਹੀ ਨਹੀਂ ਬਣੇ। ਜਿਹਦੇ ਨਾਲ ਇਹਨਾਂ ਨੇ ਉਹਨੂੰ ਲਾਇਆ, ਲਾਉਣ ਲੱਗਿਆ ਜਿਹੜੀ ਵਿਧੀ ਅਪਣਾਈ, ਸਿਰਫ ਵਿਧੀ ਹੀ ਗਲਤ ਸੀ।
ਜੀ।
ਅੰਤਰਿਮ ਕਮੇਟੀ ਨੇ ਪ੍ਰਧਾਨ ਦੀ ਗੈਰ ਹਾਜ਼ਰੀ ਵਿੱਚ ਜਿਹੜਾ ਡਰਾਮਾ ਖੇਡਿਆ ਸੀ ਪ੍ਰਧਾਨ ਨੇ, ਇੱਕ ਮਹੀਨਾ ਪਾਸੇ ਹੋਵੇ ਕਿ ਤੁਸੀਂ ਜੋ ਕਰਨਾ ਕਰ ਲਓ।
ਜੀ। ਜੀ।
ਇਹਨਾਂ ਨੇ ਉਹਦੀ ਗੈਰ ਹਾਜ਼ਰੀ ਦੇ ਵਿੱਚ ਜਿਹੜੇ Jathedar ਆਏ ਸੀ ਪਹਿਲਾਂ, ਗਿਆਨੀ ਹਰਜੀਤ ਸਿੰਘ ਜੀ, ਗਿਆਨੀ ਸੁਲਤਾਨ ਸਿੰਘ ਜੀ, ਉਹਨਾਂ ਨੂੰ ਬੇਨਿਜ਼ਮੀ ਕਰਕੇ ਲਾਏ ਸੀ ਤੇ ਇਹਨੂੰ ਬੇਨਿਜ਼ਮੀਆਂ ਨਾਲ ਲਾਇਆ ਸੀ।
ਜੀ ਜੀ। ਠੀਕ ਹੈ ਜੀ। ਠੀਕ ਹੈ ਜੀ।
ਤੇ ਫਿਰ ਜਦੋਂ ਇਹਨਾਂ ਨੇ ਜਾ ਕੇ ਉੱਥੇ ਅਰਦਾਸ ਵੀ ਕੀਤੀ ਹੈ, ਉਹ ਵੀ ਬੇ- ਬਿਨਾਂ ਮਰਿਆਦਾ ਤੋਂ ਕੀਤੀ ਹੈ।
ਜੀ। ਠੀਕ ਹੈ ਜੀ।
ਸ਼੍ਰੀ ਅਕਾਲ ਸ਼੍ਰੀ ਕੇਸਗੜ੍ਹ ਦੇ ਗੁਰੂ ਗ੍ਰੰਥ ਸਾਹਿਬ ਤੇ ਬਿਰਾਜਮਾਨ ਹੀ ਨਹੀਂ ਸੀ ਹੋਏ ਅਜੇ।
ਜੀ ਜੀ।
ਜਦ ਤੱਕ ਗੁਰੂ ਸਾਹਿਬ ਉੱਥੇ ਬਿਰਾਜਮਾਨ ਨਹੀਂ, ਤਖਤ ਤੇ ਬਿਰਾਜਮਾਨ ਨਹੀਂ, ਤੇ ਤੁਸੀਂ ਕਿੱਦਾਂ ਜਾ ਕੇ ਉੱਥੇ ਅਹ, ਸਰੋਪਾ ਲੈ ਸਕਦੇ ਹੋ?
ਜੀ।
ਕਿਵੇਂ ਅਰਦਾਸ
ਬਿਲਕੁਲ ਠੀਕ। ਠੀਕ ਹੈ ਜੀ। ਤੇ ਬੀਬੀ ਜੀ, ਆਪਾਂ ਇਹਦੇ 'ਚ ਦੇਖਦੇ ਹਾਂ, ਅੱਜ ਸੁਖਬੀਰ ਸਿੰਘ ਬਾਦਲ ਨੂੰ ਪ੍ਰਧਾਨ ਵੀ ਲਾਇਆ, ਉਹਦੇ ਵਿੱਚ ਡੈਲੀਗੇਟ ਮੀਟਿੰਗ ਨੇ ਇੱਕ ਹੋਰ ਮਤਾ ਵੀ ਪਾਇਆ।
ਕਰ ਲਿਆ?
ਉਹਦੇ ਵਿੱਚ ਕਿਹਾ ਗਿਆ ਕਿ ਜੋ ਫ਼ਕਰ-ਏ-ਕੌਮ ਦਾ ਅਵਾਰਡ ਸੀਗਾ ਪ੍ਰਕਾਸ਼ ਸਿੰਘ ਬਾਦਲ ਉਹਨਾਂ ਤੋਂ ਲੈ ਲਿਆ ਗਿਆ ਹੈ ਜੀ ਦਸੰਬਰ ਦੋ ਦੇ ਹੁਕਮਨਾਮਿਆਂ ਤੋਂ ਬਾਅਦ। ਉਹ ਕਿਹਾ ਕਿ ਉਹ ਵੀ Jathedar ਸਾਹਿਬ ਨੂੰ ਬੇਨਤੀ ਕਰਾਂਗੇ ਰੀਕਨਸੀਡਰ ਕੀਤਾ ਜਾਵੇ।
ਦੇਖੋ, ਇਹ ਹੁਣ ਇਸ ਕਰਕੇ ਲਾਈ ਜਾ ਰਹੀ ਮਰਜ਼ੀ ਦੇ ਨਾਲ ਤਖਤ ਦੇ Jathedar ਕਿ ਅਸੀਂ ਕਿਸੇ ਤਰੀਕੇ ਨਾਲ ਮੁੜ ਕੇ ਉਹ ਹੁਕਮਨਾਮਾ ਦੋ ਦਸੰਬਰ ਵਾਲਾ।
ਜੀ। ਬਿਲਕੁਲ ਜੀ, ਸਾਡੇ ਨਾਲ Bibi Jagir Kaur ਜੁੜੇ ਹੋਏ ਸਨ। ਉਹਨਾਂ ਨੇ ਕਹਿ ਰਿਹਾ ਕਿ ਇਹ Akali Dal ਨਹੀਂ ਹੈ, ਭਗੌੜਾ ਦਲ ਦਾ ਪ੍ਰਧਾਨ ਬਣੇ ਹੋਏ ਨੇ। ਤੇ ਉੱਥੇ ਹੀ ਉਹਨਾਂ ਨੇ ਕਿਹਾ ਕਿ Jathedar ਵੀ ਆਪਣੀ ਮਰਜ਼ੀ ਨਾਲ ਲਗਾਏ ਜਾ ਰਹੇ ਨੇ ਤਾਂ ਕਿ ਜੋ ਦਸੰਬਰ ਦੋ ਨੂੰ ਹੁਕਮਨਾਮੇ ਹੋਏ ਸਨ ਉਹਨਾਂ ਨੂੰ ਬਦਲਿਆ ਜਾ ਸਕੇ। ਤੇ ਉਸ ਦੇ ਸੰਬੰਧ ਵਿੱਚ ਫ਼ਕਰ-ਏ-ਕੌਮ ਜੋ ਅਵਾਰਡ ਪ੍ਰਕਾਸ਼ ਸਿੰਘ ਬਾਦਲ ਤੋਂ ਲੈ ਲਿਆ ਗਿਆ ਸੀ ਤਾਂ ਕਿ ਉਹ ਦੁਬਾਰਾ ਉਹਨਾਂ ਨੂੰ ਦੇ ਦਿੱਤਾ ਜਾਵੇ ਤੇ ਹੋਰ ਵੀ ਜੋ ਹੁਕਮਨਾਮੇ ਪਹਿਲਾਂ ਹੋਏ ਸਨ ਉਹਨਾਂ ਨੂੰ ਉਲਟ ਕੀਤਾ ਜਾ ਸਕੇ। ਤੁਹਾਡਾ ਅਕਾਲ ਚੈਨਲ ਜੁੜਨ ਲਈ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।